ਜਿਹੋ ਜਿਹੀਆਂ ਸਕੀਮਾਂ ਆਉਣ ਵਾਲੇ ਦਿਨਾਂ 'ਚ ਆ ਰਹੀਆਂ ਨੇ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਮੰਗ ਹੈ, ਵੈਸੇ ਤਾਂ ਮੰਗਾਂ ਤਾਂ ਮੁੱਕਣੀਆਂ ਨਹੀਂ ਚਾਹੀਦੀਆਂ, ਤਰੱਕੀ ਵਾਸਤੇ ਵੀ ਮੰਗਾਂ ਰਹਿਣੀਆਂ ਚਾਹੀਦੀਆਂ ਹਰ ਵਕਤ। ਜਿਹੜੀ ਆਮ ਤੌਰ ਤੇ ਜਦੋਂ ਅਸੀਂ ਜਾਂਦੇ ਹਾਂ ਤੇ ਇੱਕੋ ਹੀ ਮੰਗ ਹੁੰਦੀ ਹੈ, ਖਾਸ ਤੌਰ ਤੇ ਬੀਬੀਆਂ ਭੈਣਾਂ ਵਾਲਾ ਜਿਹੜਾ ਕੁਰਸੀਆਂ ਵਾਲਾ ਪਾਸਾ ਹੁੰਦਾ, ਮੈਨੂੰ ਪਤਾ ਹੁੰਦਾ ਸਿਰ ਪਲੋਸਣ ਵਾਸਤੇ ਬੁਲਾਉਂਦੀਆਂ ਨੇ, ਕੰਨ 'ਚ ਕਹਿੰਦੀਆਂ ਨੇ ਉਹ ਫਿਰ ਕਰਦੀ, ਮੈਂ ਕਿਹਾ ਵੀ ਬਸ ਹੁਣ ਕਰ ਦਿਆਂਗੇ ਬਸ। ਤੇ ਉਹ ਵੀ ਜਿਹੜਾ ਅਗਲਾ ਜਿਹੜਾ ਸਾਡਾ ਬਜਟ ਦਾ ਸੈਸ਼ਨ ਆ ਰਿਹਾ, ਉਹਦੇ ਵਿੱਚ ਜਿਹੜਾ ਮਾਵਾਂ ਭੈਣਾਂ ਨੂੰ ਸ਼ਗਨ ਦੇਣ ਵਾਲਾ, ਜਿਹੜਾ ਆਪਾਂ ਵੈਸੇ ਵੀ ਕਮਾਊ ਪੁੱਤ ਜਿਹੜਾ ਉਹ ਮਾਂ ਦੇ ਕੋਲੇ ਆ ਕੇ ਹੀ ਮਤਲਬ ਕਮਾਈ ਧਰਦਾ ਹੁੰਦਾ, ਤੇ ਉਹ ਵੀ ਜਿਹੜਾ ਹਜ਼ਾਰ ਰੁਪਈਏ ਵਾਲਾ ਵਾਅਦਾ ਕੀਤਾ ਉਹ ਵੀ ਹੁਣ ਪੂਰਾ ਤੁਹਾਡਾ ਅਗਲੇ ਬਜਟ ਦੇ ਸੈਸ਼ਨ 'ਚ ਕਰ ਦਾਂਗੇ। ਕੋਈ ਇਦਾਂ ਦਾ ਵਾਅਦਾ ਨਹੀਂ ਰਹੂਗਾ ਜਿਹੜਾ ਅਸੀਂ ਕੀਤਾ ਹੋਵੇ ਪੂਰਾ ਨਾ ਕੀਤਾ ਹੋਵੇ, ਬਲਕਿ ਵਾਅਦੇ ਕੀਤੇ ਆ। ਟੋਲ ਪਲਾਜ਼ਿਆਂ ਦਾ ਆਪਾਂ ਵਾਅਦਾ ਨਹੀਂ ਕੀਤਾ ਸੀ, ਪਰ ਜਦੋਂ ਸਾਡੇ ਕੋਲੇ ਫਾਈਲਾਂ ਆਈਆਂ ਸੀਗੀਆਂ ਜਾਂ ਜਮੀ ਲੁੱਟੀ ਜਾਂਦੇ ਆ। ਹੁਣ ਤੱਕ ਉੱਨੀ ਟੋਲ ਪਲਾਜ਼ੇ ਪੰਜਾਬ ਚੋਂ ਬੰਦ ਕਰਤੇ। ਤੁਸੀਂ ਵੀ ਬਹੁਤ ਸਾਰੇ ਬੰਦ ਬੰਦ ਟੋਲ ਪਲਾਜ਼ਾ ਉੱਤੋਂ ਦੀ ਲੰਘ ਕੇ ਆਏ ਹੋਵੋਗੇ। ਚੌਂਹਠ ਲੱਖ ਰੁਪਈਆ ਇੱਕ ਦਿਨ ਦਾ ਪੰਜਾਬੀਆਂ ਦਾ ਬਚਦਾ ਜੀ, ਚੌਂਹਠ ਲੱਖ ਰੁਪਈਆ ਇੱਕ ਦਿਨ ਦਾ। ਇਹ ਆਪਾਂ ਵਾਅਦਾ ਨਹੀਂ ਕੀਤਾ ਸੀ। ਫੌਜੀ ਜਵਾਨਾਂ ਨੂੰ ਇੱਕ ਕਰੋੜ ਰੁਪਈਆ, ਜੇ ਕੋਈ ਸਾਡਾ ਪੁਲਿਸ ਦਾ ਜਾਂ ਫੌਜ ਦਾ ਜਵਾਨ ਸ਼ਹੀਦ ਹੁੰਦਾ, ਇੱਕ ਕਰੋੜ ਰੁਪਈਆ ਸਰਕਾਰ ਵੱਲੋਂ। ਆਪਾਂ ਕੋਈ ਜਾਨ ਨਹੀਂ ਵਾਪਸ ਲਿਆ ਸਕਦੇ ਕਰੋੜ ਨਾਲ, ਪਰ ਮਾਨ ਸਨਮਾਨ ਹੈ ਤਾਂ ਕਿ ਪਰਿਵਾਰ ਠੋਕਰਾਂ ਨਾ ਖਾਵੇ ਦਰ ਦਰ ਦੀਆਂ ਬਾਅਦ ਚ, ਪਰਿਵਾਰ ਨੂੰ ਕੋਈ ਦਿੱਕਤ ਨਾ ਆਵੇ, ਬੱਚਿਆਂ ਨੂੰ ਪੜ੍ਹਾਈਏ। ਸੋ ਇਸ ਕਰਕੇ ਮੈਂ ਤਾਂ ਜੇ ਕੰਮ ਗਿਣਾਉਣ ਲੱਗ ਜਾਂ ਸਾਰਾ ਇੱਥੇ ਲੰਘ ਜੂਗਾ ਕੰਮ, ਤੁਸੀਂ ਗਿਣ ਲਓ। ਮੇਰਾ ਕੰਮ ਹੈ ਕੰਮ ਕਰਨਾ ਤੇ ਤੁਹਾਡਾ ਕੰਮ ਹੈ ਕੰਮ ਗਿਣਨਾ, ਜਾਂ ਜੇ ਕੋਈ ਪੁੱਛਣਾ ਜੀ ਉਹਨੂੰ ਗਿਣਾਉਣਾ ਵੀ ਆਹ ਨੇ ਯਾਰ ਇਹਨਾਂ ਦੇ ਕੰਮ ਕੀ ਨੇ। ਇਹ ਤਾਂ ਕਹਿੰਦੇ, ਇਹ ਤਾਂ ਸਿੱਧੇ ਹੀ ਕਹਿ ਦਿੰਦੇ ਆ, ਜਦੋਂ ਮੈਂ ਗੱਡੀ 'ਚ ਜਾਨਾ ਮੈਂ ਆਲੇ ਦੁਆਲੇ ਦੇਖਦਾ ਵੀ ਆਹ ਜਿਹੜੀਆਂ ਕਣਕਾਂ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਆ, ਆਹ ਇੱਧਰ ਜਿਹੜੀ ਸਰੋਂ ਹੈ ਇਹ ਵੀ ਬਾਦਲ ਸਾਹਿਬ ਲੈ ਕੇ ਆਏ ਆ, ਆਹ ਜਿਹੜੀ ਸੜਕ ਤੇ ਤੁਰੇ ਜਾਂਦੇ ਆ ਇਹ ਵੀ ਬਾਦਲ ਸਾਹਿਬ ਦੀ ਹੈ, ਉਹ ਸਾਹਮਣੇ ਜਿਹੜੀ ਪੁਲੀ ਆ ਗਈ ਉਹ ਵੀ ਬਾਦਲ ਸਾਹਿਬ ਨੇ ਬਣਾਈ ਹੈ, ਇੱਧਰ ਮੰਡੀ ਦੇਖੀ ਮੰਡੀ ਬਾਦਲ ਸਾਹਿਬ ਨੇ ਬਣਾਈ ਹੈ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦੇ ਹੋ ਉਦੋਂ ਸੌਂ ਜਾਂਦੇ ਹੋ, ਤੇ ਉਹ ਵੀ ਤਾਂ ਬਾਦਲ ਸਾਹਿਬ ਨੇ ਕਰਾਇਆ ਸੀ ਗੁਰੂ ਸਾਹਿਬ ਦੀ ਬੇਅਦਬੀ ਵਾਲਾ ਜਿਹੜਾ ਕੰਮ ਸੀਗਾ। ਉਦੋਂ ਉਦੋਂ ਕਿੱਥੇ ਗਏ ਹੁੰਦੇ ਹੋ? ਦੇਖਿਆ ਨਹੀਂ ਕਦੇ ਬਰਗਾੜੀ ਬਹਿਬਲ ਕਲਾਂ ਵਿੱਚ ਦੀ ਲੰਘਦੇ ਹੋ ਜਿੱਥੇ ਗੋਲੀਆਂ ਚਲਾਈਆਂ ਸੀ? ਉਦੋਂ ਹੋਮ ਮਿਨਿਸਟਰ ਕੌਣ ਸੀ? ਉਦੋਂ ਮੁੱਖ ਮੰਤਰੀ ਕੌਣ ਸੀ? ਇਹੀ ਦੋਨੇ ਸੀ ਪਿਓ ਪੁੱਤ। ਉਹ ਨਹੀਂ ਦੇਖਿਆ ਕਦੇ, ਉਹ ਨਹੀਂ ਦੇਖਿਆ ਕਦੇ। ਧਰਮ ਨੂੰ ਵੀ ਏਦਾਂ ਵਰਤਦੇ ਰਹੇ ਆ, ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ, ਹੁਣ ਇਹਨੂੰ ਮਾਫ ਕਰ ਦੋ, ਇਹਦੀ ਹੁਣ ਮਾਫੀ ਕੈਂਸਲ ਕਰ ਦੋ, ਹੁਣ ਆ ਹੋਊਗਾ ਹੁਣ ਉਹ ਹੋਊਗਾ, ਜੇਬਾਂ ਚੋਂ ਨਿਕਲਦੇ ਵੱਡੇ ਵੱਡੇ ਅਹੁਦੇਦਾਰ।
ਮਤਲਬ ਦੁੱਖ ਹੁੰਦਾ ਵੀ ਯਾਰ ਤੁਸੀਂ ਦੇਣਾ ਦਿਓਗੇ ਕਿੱਥੇ ਹੋਏ। ਮੈਨੂੰ ਲੱਗਦਾ ਪ੍ਰਮਾਤਮਾ ਨੂੰ ਵੀ ਨਰਕ ਤੋਂ ਵੀ ਗਾਹਾਂ ਵਾਲੀ ਚੀਜ਼ ਬਣਾਉਣੀ ਪਊ, ਜਿੰਨੇ ਪਾਪ ਇਹਨਾਂ ਨੇ ਕੀਤੇ ਨੇ, ਵੀ ਨਰਕ ਤੋਂ ਵੀ ਤਾਹਾਂ ਵਾਲੀ ਕੋਈ ਚੀਜ਼ ਬਣਾਈਏ, ਇਹਨਾਂ ਨੂੰ ਉੱਥੇ ਸਿੱਟੀਏ। ਤੇਲ ਵਾਲੇ ਕੜਾਹਿਆਂ 'ਚ ਤਲਣੇ ਪੈਣੇ ਆ ਇਹ, ਜਿੰਨਾ ਇਹਨਾਂ ਨੇ ਸੱਤਿਆਨਾਸ਼ ਕੀਤਾ ਲੋਕਾਂ ਦੀਆਂ ਭਾਵਨਾਵਾਂ ਦਾ। ਸਮਝਦੇ ਕਿਸੇ ਨੂੰ ਕੁਛ ਨਹੀਂ, ਅਸੀਂ ਹੋਈ ਹਾਂ ਬਸ, ਇੱਧਰ ਵੀ ਅਸੀਂ ਹਾਂ, ਉੱਧਰ ਵੀ ਅਸੀਂ ਹਾਂ, ਬਸ ਅਸੀਂ ਹਾਂ, ਅਸੀਂ ਹੁੰਨੇ ਹਾਂ। ਸੋ ਇਸ ਕਰਕੇ ਐ ਨਹੀਂ ਚੱਲਦਾ ਹੁੰਦਾ, ਹਰ ਰੋਜ਼ ਨਹੀਂ ਚੱਲਦਾ ਹੁੰਦਾ, ਕਾਠ ਦੀ ਹਾਂਡੀ ਰੋਜ਼ ਰੋਜ਼ ਨਹੀਂ ਚੜ੍ਹਦੀ। ਆਹ ਜਿਹੜਾ ਤੁਹਾਡਾ ਪਿਆਰ ਹੈ ਇਹਦੇ, ਅੱਛਾ ਤੁਸੀਂ ਇਹ ਦੇਖ ਲਓ ਵੀ ਕਿੰਨਾ ਕੁ ਗੁਰੂ ਸਾਹਿਬ ਨੂੰ ਪਿਆਰ ਕਰਦੇ ਆ, ਕਿੰਨਾ ਕੁ ਇਹਨਾਂ ਨੂੰ ਸ਼ਹਾਦਤਾਂ ਦਾ ਸਨਮਾਨ ਹੈ ਕਿ ਉਹ ਪਿਛਲੇ ਦਸ ਦਿਨ ਤੋਂ ਮਾਘੀ ਦੀਆਂ ਰੈਲੀਆਂ ਕਰਕੇ ਸੁਖਬੀਰ ਬਾਦਲ ਕਹਿ ਰਿਹਾ ਯਾਰ ਬੱਸਾਂ ਭੇਜਾਂਗੇ, ਸਿੱਧੇ ਰੈਲੀ 'ਚ ਆ ਜਾਓ, ਮੱਥਾ ਮੁੱਥਾ ਟੇਕਣ ਨਾ ਚਲੇ ਜਾਓ। ਯਾਰ ਮੱਥਾ ਮੁੱਥਾ ਟੇਕਣਾ ਹੀ ਕਹਿੰਦਾ ਯਾਰ। ਮੈਂ ਇਹ ਕਹਿਣਾ ਵੀ ਪਹਿਲਾਂ ਆਇਓ, ਘੰਟਾ ਪਹਿਲਾਂ ਆ ਜਾਇਓ, ਇਸ਼ਨਾਨ ਕਰਕੇ ਮੱਥਾ ਟੇਕ ਕੇ ਫੇਰ ਰੈਲੀ 'ਚ ਆ ਜਾਇਓ। ਇਹ ਕਹਿੰਦਾ ਰੈਲੀ 'ਚ ਆ ਜਾਓ, ਉੱਧਰ ਨੂੰ ਇੱਧਰ ਉੱਧਰ ਨੂੰ ਚਲੇ ਜਾਇਆ ਕਰੋ। ਇਹ ਮੱਥਾ ਟੇਕਣ ਨੂੰ, ਚਾਲੀ ਮੁਕਤਿਆਂ ਦੀ ਧਰਤੀ ਨੂੰ ਮੱਥਾ ਟੇਕਣ ਨੂੰ ਇੱਧਰ ਉੱਧਰ ਹੀ ਕਹਿੰਦੇ ਆ, ਇੱਧਰ ਉੱਧਰ। ਜਿਵੇਂ ਉਹ ਇੱਕ ਇਹਨਾਂ ਦਾ ਸੀਗਾ ਕਿਹੜਾ, ਮੈਂ ਤਾਂ ਨਾਂ ਹੀ ਉਹਦਾ ਲੈਣਾ ਵੈਸੇ ਠੀਕ ਨਹੀਂ ਹੈਗਾ, ਉਹ ਉਹਨੂੰ ਮਾਫ ਦੋ ਤਿੰਨ ਵਾਰੀ ਮਾਫ ਕਰਤਾ, ਦੋ ਤਿੰਨ ਵਾਰੀ ਕੱਢਤਾ, ਉਹ ਬਲਟੋਆ। ਉਹਨੂੰ ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਕਹਾਂ ਛੱਡੋ ਯਾਰ, ਕੋਈ ਚੱਜ ਦੀ ਗੱਲ ਕਰੋ। ਗੁਰੂ ਗ੍ਰੰਥ ਸਾਹਿਬ ਦੀ ਗੱਲ ਇਹਨਾਂ ਵਾਸਤੇ ਚੱਜ ਦੀ ਗੱਲ ਨਹੀਂ ਹੈਗੀ। ਦੇਖੋ ਕਮਾਲ ਹੈ, ਕਮਾਲ। ਕੋਈ ਗੱਲ ਨਹੀਂ, ਦੇਖਦਾ ਪਰਮਾਤਮਾ, ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਮੇਰੇ ਵੀਰੋ, ਮੈਨੂੰ ਆਹ ਭਾਸ਼ਣ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਕੋਲੇ ਇੱਕ ਮੈਸੇਜ ਆਇਆ। ਜੋ ਸਾਡੀ ਡਿਊਟੀ ਪਰਮਾਤਮਾ ਨੇ ਸਾਡੀ ਬਖਸ਼ੀ ਹੈ ਸਾਨੂੰ, ਉਹ ਨਿਭਾਉਣ ਲੱਗੇ ਹੋਏ ਆ। ਵੀਰੋ, ਬੰਗਿਆਂ ਦੇ ਨੇੜੇ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਿਹੜੀ ਐਸ I T ਬਣਾਈ ਹੈ ਗੁਰੂ ਸਾਹਿਬ ਦੀ, ਜਿਹੜੇ ਸਰੂਪ ਮਿਲ ਹੀ ਨਹੀਂ ਰਹੇ, ਪਤਾ ਹੀ ਨਹੀਂ ਕਿ ਕਿੱਧਰ ਗਏ, ਕੋਈ ਰਿਕਾਰਡ ਹੀ ਹੈ ਨਹੀਂ ਕਿ ਕਿਹਨੂੰ ਦੇਤੇ, ਲਾਪਤਾ ਨੇ, ਚੋਰੀ ਹੋ ਗਏ ਜਾਂ ਕਿੱਥੇ ਨੇ। ਉਹਦੇ ਵਿੱਚੋਂ ਇੱਕ ਕਿਸੇ ਧਾਰਮਿਕ ਸਥਾਨ ਤੋਂ ਇੱਕ ਸੌ ਉਣਹੱਤਰ ਸਰੂਪ ਲੱਭੇ ਨੇ, ਜਿਹਦੇ ਚੋਂ ਇੱਕ ਸੌ ਉਣੰਜਾ ਸਰੂਪ ਜਿਹੜੇ ਨੇ ਇੱਕ ਸੌ ਉਨਤਾਲੀ, ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਕੋਈ ਕਾਗਜ਼ ਨਹੀਂ, ਕੁਝ ਨਹੀਂ ਹੈਗਾ। ਸਿਰਫ ਤੀਹ ਸਰੂਪ ਨੇ ਇਹੋ ਜਿਹੇ ਜਿਹੜੇ ਹੈਗੇ, ਉਹਨਾਂ ਦਾ ਪਰਚੀਆਂ ਹੈਗੀਆਂ ਉਹਨਾਂ ਕੋਲੇ, ਪਰ ਉਹ ਕਿਸੇ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਹੋਏ ਹੋਏ ਨੇ, ਉੱਥੋਂ ਉਹ ਉੱਥੇ ਲੈ ਆਏ। ਦੋ ਗੁਰਦੁਆਰਾ ਸਾਹਿਬ ਦੇ ਨਾਂ ਤੇ ਤੀਹ ਸਰੂਪ ਨੇ। ਇੱਕ ਸੌ ਉਨਤਾਲੀ ਸਰੂਪ ਇਹੋ ਜਿਹੇ ਨੇ ਗੁਰੂ ਸਾਹਿਬ ਦੇ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ, ਨਾ ਸ਼੍ਰੋਮਣੀ ਕਮੇਟੀ ਕੋਲੇ, ਨਾ ਉਹ ਪ੍ਰਬੰਧਕਾਂ ਕੋਲੇ। ਇੱਕ ਸੌ ਉਨਤਾਲੀ ਅਸੀਂ ਉਹਨਾਂ ਨੂੰ, ਮੈਂ ਇਹੋ ਜਿਹੀ ਗੱਲ ਕਰਦਾ ਇਹ ਤੋਂ ਬਾਅਦ ਵੀ ਮਾਣ ਮਰਿਆਦਾ ਸਹਿਤ ਜਿੱਥੇ ਅਕਾਲ ਤਖਤ ਸਾਹਿਬ ਕਹੂਗਾ, ਜਿੱਥੇ ਪ੍ਰਬੰਧਕ ਕਹਿਣਗੇ ਸ਼੍ਰੋਮਣੀ ਕਮੇਟੀ ਦੇ, ਅਸੀਂ ਉੱਥੇ ਉਹਨਾਂ ਨੂੰ ਮਾਣ ਮਰਿਆਦਾ ਸਹਿਤ ਅਸੀਂ ਸਾਡਾ ਜਿਹੜਾ ਕੰਮ ਸੀਗਾ ਵੀ ਉਹਨਾਂ ਸਰੂਪਾਂ ਨੂੰ ਲੱਭ ਕੇ ਅਸੀਂ ਉਹਨਾਂ ਨੂੰ ਅਣਅਧਿਕਾਰਤ ਜਿਹੜੇ ਸਰੂਪ ਨੇ ਗੁਰੂ ਸਾਹਿਬ ਦੇ, ਉਹਨਾਂ ਨੂੰ ਉੱਥੇ ਅਸੀਂ ਦੇ ਆਵਾਂਗੇ। ਅਸੀਂ ਕੋਈ ਇਹਦੇ 'ਚ ਪ੍ਰਾਪਤੀ ਨਹੀਂ ਮੰਨਦੇ ਇਹਨੂੰ ਅਸੀਂ ਵੀ ਸਾਡੀ ਸਰਕਾਰ ਵੀ ਪ੍ਰਾਪਤੀ ਹੈ ਜੋ, ਅਸੀਂ ਤਾਂ ਸਾਡਾ ਡਿਊਟੀ ਹੈ ਇਹ। ਇੱਕ ਸੌ ਉਨਤਾਲੀ ਸਰੂਪਾਂ ਦੀ ਜਿਹੜੀ ਅੱਜ ਸਾਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਵੀ ਅਣਅਧਿਕਾਰਤ ਨੇ, ਵੀ ਉਹਨਾਂ ਦਾ ਕੋਈ ਪਤਾ ਨਹੀਂ, ਉਹ ਜਵਾਬ ਵੀ ਨਹੀਂ ਦੇ ਸਕੇ ਉਹਦਾ ਵੀ ਉਹ ਕਿੱਥੋਂ ਲਿਆਂਦੇ ਨੇ। ਕਹਿੰਦੇ ਜੀ ਇੱਧਰੋਂ ਉੱਧਰੋਂ ਹੀ ਲਿਆਂਦੇ ਨੇ, ਇੱਧਰੋਂ ਉੱਧਰੋਂ ਮਤਲਬ ਐਂ ਕਿਵੇਂ ਮਿਲ ਜਾਣਗੇ ਜੀ, ਜਦੋਂ ਸਾਰੇ ਜ਼ਿੰਮੇਵਾਰੀ ਛਪਾਈ ਦੀ ਜਿਹੜੀ ਹੈ ਉਹ ਐਸ ਜੀ ਪੀ ਸੀ ਦੀ ਹੈ। ਮੈਂ ਕੋਈ ਫੇਰ ਕਹਿਣਾ, ਮੈਂ ਕੋਈ ਇਹਨੂੰ ਪ੍ਰਾਪਤੀ ਨਹੀਂ ਮੰਨਦਾ ਵੀ ਇਹ ਬਹੁਤ ਅਚੀਵਮੈਂਟ ਕਰ ਲਈ, ਬਸ ਇਹ ਹੈ ਵੀ ਜੋ ਸੇਵਾ ਗੁਰੂ ਨੇ ਲਾਈ ਹੈ ਉਹ ਨਿਭਾਵਾਂਗੇ।